ਮਜੀਠੀਆ ਸਾਹਿਬ, ਬੀਬੀ ਹਰਸਿਮਰਤ ਕੌਰ ਬਾਦਲ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਕਰਨ ਆਏ ਨੇ ਜੀ, ਔਰ ਪਿੱਛੇ ਆ ਰਹੇ ਨੇ ਸਾਡੇ ਡਿਪਟੀ ਸੀਐਮ ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਵਾਹਿਗੁਰੂ। ਸੱਚੇ ਪਾਤਸ਼ਾਹ, ਤੇਰੇ ਅੱਗੇ ਦਿਲੀ ਅਰਦਾਸ ਕਰਦਾ, ਪੰਜਾਬ ਨੂੰ ਬਰਬਾਦ ਕਰਨ ਵਾਲੇ ਇਨਸਾਨ ਹਾਰ ਜਾਣ। ਬਾਕੀ ਜਿੱਦਾਂ ਤੈਨੂੰ ਚੰਗਾ ਲੱਗੇ ਮੇਰੇ ਪ੍ਰਮਾਤਮਾ, ਤੂੰ ਤਾਂ ਉਦਾਂ ਹੀ ਕਰਨਾ ਸੱਚਿਆ ਪਾਤਸ਼ਾਹ। ਪਿਛਲੇ 25 ਮਿੰਟ ਤੋਂ ਸੰਗਤ ਰੋਕੀ ਹੋਈ ਆ ਇਹਨਾਂ ਨੂੰ ਮੱਥਾ ਟਿਕਾਉਣ ਵਾਸਤੇ। ਇੱਕ ਲਾਈਨ ਨੂੰ ਬਿਲਕੁਲ ਰੋਕਿਆ ਹੋਇਆ ਪਿਛਲੇ 20 ਮਿੰਟ ਤੋਂ। ਵਾਹਿਗੁਰੂ, ਤੂੰ ਜੋ ਕਰੇਂਗਾ ਚੰਗਾ ਹੀ ਕਰੇਂਗਾ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।